Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਬਹੁਤ ਵੱਡੀ ਖੁਸ਼ਖਬਰੀ ਯੂਰਪ ਤੋਂ ਸਿੱਖਾਂ ਵਾਸਤੇ ਨਿਕਲ ਕਰ ਸਾਹਮਣੇ ਆਈ ਹੈ। ਇਹ ਜਿਹੜੀ ਖੁਸ਼ਖਬਰੀ ਹੈ ਡਾਕਟਰ ਰਾਜਵੰਤ ਸਿੰਘ ਜੀ ਨੂੰ ਲੈ ਕੇ ਸਾਹਮਣੇ ਆਈ ਹੈ। ਡਾਕਟਰ ਰਾਜਵੰਤ ਸਿੰਘ ਜੀ ਜੋ ਕਿ ਈਕੋ ਸਿੱਖ ਨਾਮ ਦੀ ਸੰਸਥਾ ਚਲਾਉਂਦੇ ਨੇ ਯੂਰਪ ਦੇ ਵਿੱਚ, ਸਾਰੇ ਯੂਰਪ ਦੀ ਜਿਹੜੀ ਸੰਸਥਾ ਹੈ ਔਰ ਉਸ ਸੰਸਥਾ ਦੇ ਜਿਹੜੇ ਮੋਢੀ ਨੇ ਡਾਕਟਰ ਰਾਜਵੰਤ ਸਿੰਘ ਜੀ ਨੇ। ਹੁਣ ਇਹਨਾਂ ਦਾ ਇੱਕ ਵੀਡੀਓ ਸਾਹਮਣੇ ਆ ਰਿਹਾ ਜਿਸ ਦੇ ਵਿੱਚ ਇਹ ਪਿਛਲੇ ਵਾਲੇ ਪੋਪ ਫਰਾਂਸਿਸ ਨੂੰ ਗੁਰੂ ਨਾਨਕ ਸਾਹਿਬ ਦਾ ਸ਼ਬਦ ਸੁਣਾ ਰਹੇ ਸਨ ਔਰ ਉਸ ਤੋਂ ਬਾਅਦ ਜਿਹੜਾ ਪੋਪ ਫਰਾਂਸਿਸ ਸੀ ਉਸਨੇ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ, ਇਹਨਾਂ ਦਾ ਧੰਨਵਾਦ ਕੀਤਾ। ਇਹ ਪੂਰਾ ਵੀਡੀਓ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ। ਦੂਸਰਾ ਵੀਡੀਓ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਦਾ ਸਾਂਝਾ ਕੀਤਾ ਜਾ ਰਿਹਾ ਜਿਸ ਦੇ ਵਿੱਚ ਸਾਰਿਆਂ ਨੇ ਮੂੰਹ ਦੇ ਉੱਤੇ ਮਾਸਕ ਪਾਏ ਹੋਏ ਨੇ ਔਰ ਇੱਕ ਪੋਪ ਦੇ ਸਾਹਮਣੇ ਇਹ ਸਿੱਖਾਂ ਨੂੰ ਸੰਬੋਧਿਤ ਕਰ ਰਹੇ ਨੇ, ਸਿੱਖ ਧਰਮ ਦੇ ਬਾਰੇ ਲੋਕਾਂ ਨੂੰ ਦੱਸ ਰਹੇ ਨੇ, ਸਿੱਖ ਕੌਣ ਨੇ, ਸਿੱਖ ਕੀ ਚਾਹੁੰਦੇ ਨੇ, ਸਿੱਖ ਕਿਸ ਪ੍ਰਕਾਰ ਦਾ ਧਰਮ ਹੈ। ਉਹ ਵੀਡੀਓ ਵੀ ਪੂਰਾ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਹਾਂ। ਤੁਹਾਨੂੰ ਦੂਸਰਾ ਵੀਡੀਓ ਦਿਖਾਵਾਂਗੇ ਡਾਕਟਰ ਰਾਜਵੰਤ ਸਿੰਘ ਜੀ ਦਾ। ਡਾਕਟਰ ਰਾਜਵੰਤ ਸਿੰਘ ਜੀ ਈਕੋ ਸਿੱਖ ਸੰਸਥਾ ਚਲਾਉਂਦੇ ਨੇ, ਯੂਰਪ ਦੇ ਵਿੱਚ ਨੇ ਔਰ ਯੂਰਪ ਦੇ ਵਿੱਚ ਰਹਿੰਦੇ ਹੋਏ ਇਹਨਾਂ ਨੇ ਸਿੱਖ ਧਰਮ ਵਾਸਤੇ ਬਹੁਤ ਸਾਰੀਆਂ ਸੇਵਾਵਾਂ ਦਿੱਤੀਆਂ ਨੇ। ਪਿਛਲੇ ਸਮੇਂ ਦੌਰਾਨ ਡਾਕਟਰ ਰਾਜਵੰਤ ਸਿੰਘ ਜੀ ਨੇ ਔਰ ਅਮਰੀਕਾ ਨੇ ਮਿਲ ਕੇ ਗੁਰੂ ਨਾਨਕ ਨਾਮ ਇੱਕ ਫਿਲਮ ਬਣਾਈ ਸੀ ਔਰ ਇਸ ਫਿਲਮ ਦਾ ਇੱਕ ਛੋਟਾ ਜਿਹਾ ਟ੍ਰੇਲਰ ਵੀ ਤੁਹਾਨੂੰ ਇੱਥੇ ਵੀਡੀਓ ਦੇ ਵਿੱਚ ਆਪਾਂ ਦਿਖਾ ਦਿਆਂਗੇ। ਇਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਇੱਕ ਹੋਰ ਵੀਡੀਓ ਇਹਨਾਂ ਦਾ ਪੋਪ ਸਾਹਿਬ ਦੇ ਨਾਲ, ਜਿਹੜੇ ਪੋਪ ਫਰਾਂਸਿਸ ਸੀਗੇ ਪਿਛਲੇ ਸਮੇਂ ਦੌਰਾਨ, ਜਿਨ੍ਹਾਂ ਦੀ ਪਿਛਲੇ ਸਮੇਂ ਦੇ ਵਿੱਚ ਮੌਤ ਹੋ ਗਈ, ਉਹਨਾਂ ਦੇ ਨਾਲ ਇਹਨਾਂ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ ਜਾ ਰਿਹਾ ਜਿਸ ਦੇ ਵਿੱਚ ਇਹਨਾਂ ਨੇ ਪੋਪ ਨੂੰ ਗੁਰੂ ਨਾਨਕ ਸ਼ਬਦ ਸੁਣਾਇਆ। ਗੁਰੂ ਨਾਨਕ ਸ਼ਬਦ ਸੁਣਨ ਤੋਂ ਬਾਅਦ ਜਿਹੜਾ ਪੋਪ ਸੀਗਾ ਉਹ ਵੀ ਉਸਨੇ ਤਾਲੀਆਂ ਦੇ ਨਾਲ ਇਹਨਾਂ ਦਾ ਧੰਨਵਾਦ ਕੀਤਾ। ਪਹਿਲਾਂ ਤੁਸੀਂ ਗੁਰੂ ਨਾਨਕ ਫਿਲਮ ਵਾਲਾ ਇੱਕ ਛੋਟਾ ਜਿਹਾ ਵੀਡੀਓ ਹੈ ਇਹ ਦੇਖ ਲਓ। ਇਸ ਤੋਂ ਇਲਾਵਾ ਫਿਰ ਜਿਹੜਾ ਦੂਜਾ ਵੀਡੀਓ ਤੁਹਾਨੂੰ ਉਹ ਦਿਖਾਉਣੇ ਹਾਂ। ਇਹ ਸਾਰੇ ਜਿਹੜੇ ਜਿੰਨੇ ਵੀ ਵੀਡੀਓ ਨੇ ਇਹ ਡਾਕਟਰ ਰਾਜਵੰਤ ਸਿੰਘ ਜੀ ਦਾ ਇੱਕ YouTube channel ਹੈ, ਉਸ ਚੈਨਲ ਤੋਂ ਲੈ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਜਾ ਕੇ ਇਹਨਾਂ ਦੇ ਚੈਨਲ ਦੇ ਉੱਤੇ ਦੇਖ ਸਕਦੇ ਜੇ। ਸਿੱਖ ਕੌਮ ਨੂੰ ਇਹ ਬਹੁਤ ਵੱਡੀਆਂ ਸੇਵਾਵਾਂ ਯੂਰਪ ਦੇ ਵਿੱਚ ਦੇ ਰਹੇ ਨੇ ਔਰ ਪੂਰੀ ਦੁਨੀਆ ਦੇ ਵਿੱਚ ਇਸ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਪਹਿਲਾਂ ਗੁਰੂ ਨਾਨਕ ਫਿਲਮ ਵਾਲਾ ਵੀਡੀਓ ਦੇਖੋ।
A child was born in 1469. He would become the founder of the Sikh faith, the world's fifth largest religion. This 15th century teacher, poet, and revolutionary activist, whose universal message, justice and equality for all, woman's empowerment, service to others, an honest living, and devotion to nature and the environment were well ahead of his time, and yet his story is virtually unknown to the Western world.
Guru Nanak was an explorer. He explored the external world as well as the internal world.
He's leaving footprints in distant places, and he's imprinting his message, his love in the hearts and minds of people.
The central tenet of his philosophy, one universal creator God, truth and eternal is the name. God is one and is everywhere.
He would burst into hymns, into divine song, into sublime poetry.
It is a direct connection with the divine, because music has that power. It's a hotline to God.
Every year, Sikh pilgrims travel to his birthplace.
ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਵਾਂਗੇ ਕਿ ਚੀਨ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਗਏ ਸਨ ਅਤੇ ਚੀਨ ਦੇ ਵਿੱਚ ਬਹੁਤ ਸਾਰੇ ਸਥਾਨ ਨੇ ਜਿਹੜੇ ਚੀਨੀ ਲੋਕਾਂ ਨੇ ਉਹਨਾਂ ਨੂੰ ਆਪਣੇ ਪੀਰ ਜਾਂ ਆਪਣੇ ਗੁਰੂ ਮੰਨ ਕੇ ਰੱਖ ਲਿਆ ਹੈ। ਉਹਨਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਗਏ ਸਨ ਤਾਂ ਉਹਨਾਂ ਉਹਨਾਂ ਥਾਵਾਂ ਦੇ ਉੱਤੇ ਚੀਨੀ ਲੋਕਾਂ ਨੇ ਆਪਣੇ ਮੰਦਿਰ ਬਣਾਏ ਹੋਏ ਨੇ ਔਰ ਗੁਰੂ ਨਾਨਕ ਸਾਹਿਬ ਜੀ ਦੀ ਪੂਜਾ ਕਰਦੇ ਨੇ। ਇਸੇ ਪ੍ਰਕਾਰ ਦੇ ਨਾਲ ਯੂਰਪ ਦੇ ਵਿੱਚ ਹੁਣ ਡਾਕਟਰ ਰਾਜਵੰਤ ਸਿੰਘ ਜੀ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਫਲਸਫਾ ਹੈ ਉਸ ਨੂੰ ਫੈਲਾਉਣ ਦੇ ਵਿੱਚ ਕਾਮਯਾਬ ਹੋ ਰਹੇ ਨੇ ਔਰ ਗੁਰੂ ਨਾਨਕ ਸਾਹਿਬ ਦੇ ਬਾਰੇ ਪੂਰੀ ਦੁਨੀਆ ਨੂੰ ਦੱਸ ਰਹੇ ਨੇ। ਇਸ ਤੋਂ ਇਲਾਵਾ ਤੁਹਾਨੂੰ ਮੈਂ ਡਾਕਟਰ ਰਾਜਵੰਤ ਸਿੰਘ ਜੀ ਦਾ ਦੂਸਰਾ ਵੀਡੀਓ ਦਿਖਾਊਂਗਾ। ਇਹ ਜਿਹੜਾ ਵੀਡੀਓ ਹੈ, ਇਸ ਦੇ ਵਿੱਚ ਇਹਨਾਂ ਨੇ ਜਦੋਂ ਪੋਪ ਨੂੰ ਗੁਰੂ ਨਾਨਕ ਸ਼ਬਦ ਸੁਣਾਇਆ ਤਾਂ ਵੈਟੀਕਨ ਦੇ ਵਿੱਚ ਗੁਰੂ ਨਾਨਕ ਸ਼ਬਦ ਸੁਣ ਕੇ ਪੋਪ ਨੇ ਅੱਗੇ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ। ਸੁਣਿਓ ਜਰਾ।
ਐਸਾ ਗਿਆਨ ਜਪੋ ਮਨ ਮੇਰੇ, ਐਸਾ ਗਿਆਨ ਜਪੋ।
ਇਹ ਜਿਹੜਾ ਵੀਡੀਓ ਹੈ ਬਹੁਤ ਲੰਬਾ ਹੈ, 4 4.5 ਮਿੰਟ ਦਾ ਵੀਡੀਓ ਹੈ, ਇਸ ਕਰਕੇ ਤੁਹਾਨੂੰ ਇੱਥੇ ਤਾਂ ਮੈਂ ਸਾਰਾ ਨਹੀਂ ਦਿਖਾ ਸਕਦਾ, ਪਰ ਇੱਥੇ ਤੁਹਾਨੂੰ ਆਪਾਂ ਡਾਕਟਰ ਰਾਜਵੰਤ ਸਿੰਘ ਜੀ ਦਾ ਉਹ ਵੀਡੀਓ ਪੂਰਾ ਦਿਖਾਵਾਂਗੇ ਜਿਸ ਦੇ ਕਰਕੇ ਆਪਾਂ ਇਹਨਾਂ ਦੀ ਇਹ ਖਬਰ ਤੁਹਾਨੂੰ ਦਿਖਾਈ ਹੈ। ਡਾਕਟਰ ਰਾਜਵੰਤ ਸਿੰਘ ਜੀ ਦਾ ਅੱਜ ਦੀ ਤਰੀਕ ਦੇ ਵਿੱਚ ਇੱਕ ਬਹੁਤ ਵੱਡਾ ਵੀਡੀਓ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਸਾਰਿਆਂ ਦੇ ਮੂੰਹ ਦੇ ਉੱਤੇ ਮਾਸਕ ਨੇ ਔਰ ਵੈਟੀਕਨ ਸਿਟੀ ਦੇ ਵਿੱਚ ਡਾਕਟਰ ਰਾਜਵੰਤ ਸਿੰਘ ਜੀ ਬੈਠੇ ਹੋਏ ਨੇ ਔਰ ਖੜੇ ਨੇ, ਮਤਲਬ ਉੱਥੇ ਇੱਕ ਬਹੁਤ ਵੱਡੀ ਧਰਮ ਸਭਾ ਰੱਖੀ ਗਈ, ਜਿਸ ਧਰਮ ਸਭਾ ਦੇ ਵਿੱਚ ਸਾਰੇ ਹੀ ਧਰਮ ਗੁਰੂਆਂ ਨੂੰ ਬੁਲਾਇਆ ਗਿਆ ਔਰ ਉੱਥੇ ਡਾਕਟਰ ਰਾਜਵੰਤ ਸਿੰਘ ਜੀ ਉਸ ਕਮਿਊਨਿਟੀ ਨੂੰ, ਉਸ ਜਿਹੜੀ ਉੱਥੇ ਕਮੇਟੀ ਬੈਠੀ ਹੈ, ਉਹਨਾਂ ਸਾਰਿਆਂ ਨੂੰ ਲੀਡ ਕਰ ਰਹੇ ਨੇ ਔਰ ਦੁਨੀਆ ਨੂੰ ਦੱਸ ਰਹੇ ਨੇ ਕਿ ਸਿੱਖ ਧਰਮ ਕੌਣ ਹੈ, ਸਿੱਖ ਧਰਮ ਕਿਸ ਪ੍ਰਕਾਰ ਦੇ ਨਾਲ ਕੰਮ ਕਰਦਾ ਹੈ। ਆਓ ਇਹਨਾਂ ਦਾ ਇਹ ਵਾਲਾ ਵੀਡੀਓ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖੋ ਜਰਾ video.
And let us now listen to Dr. Rajwant Singh, founder and president of EcoSikh.
His Holiness and all the esteemed leaders from all faith communities, this is the most powerful platform that we have created for the world and for the leadership of this entire planet. We are sending a very strong signal, and in the words of Guru Nanak, the founder of the Sikh faith, who was a singer and a poet, because the message has to hit the heart, not the minds of the people, but we have to reach out to the hearts of every human being. And I would want to share the words that Guru Nanak sang. ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਏ ਦਾਈ ਦਾਇਆ, ਖੇਲੇ ਸਗਲ ਜਗਤ, ਮਾਤਾ ਧਰਤ ਮਹਤ। Guru Nanak says that the water is the father, the air is the teacher, and earth is our common mother. Just as we don't dishonor our mother, father, and teacher, why would we dishonor these gifts from our Creator? These climate crisis and the social justice crisis have brought this entire world to a brink. And I want to appeal to all the members of the Sikh community using this occasion that if we love Guru Nanak, if we love our own founder of our faith, then we must serve the entire planet and the entire humanity. And I also want to say that no one nation can just focus on its own and say that they will survive. If one nation sinks, we all sink. If one corporation thinks that they can profit alone, then we will all sink. And no one community can go forward without taking all of us together. So this is a message of love and compassion and justice that we need to send to the entire world. Thank you.
C doctor Rajwant Singh ji ਦੇ ਉਹ ਸਾਰੇ ਵੀਡੀਓ ਜੋ ਤੁਹਾਡੇ ਨਾਲ ਆਪਾਂ ਸਾਂਝੇ ਕਰਨਾ ਚਾਹੁੰਦੇ ਸਨ। Dr rajwant singh ji ਜੋ ਕਿ ਯੂਰਪ ਦੇ ਵਿੱਚ ਸਿੱਖ ਧਰਮ ਨੂੰ ਸੰਬੋਧਿਤ ਕਰਦੇ ਨੇ, ਅਲੱਗ-ਅਲੱਗ ਥਾਵਾਂ ਦੇ ਉੱਤੇ ਪਹੁੰਚ ਕੇ ਯੂਰਪ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਨੇ। ਪਿਛਲੇ ਸਾਲਾਂ ਦੌਰਾਨ ਇਹਨਾਂ ਨੇ ਗੁਰੂ ਨਾਨਕ ਨਾਮ ਦੇ ਉੱਤੇ ਇੱਕ ਫਿਲਮ ਬਣਾਈ ਅਮਰੀਕਾ ਦੇ ਨਾਲ ਮਿਲ ਕੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੋਂ ਇੱਕ ਨਵੀਂ ਫਿਲਮ ਬਣਾਉਣ ਵਾਲੇ ਨੇ ਜੋ ਕਿ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਹੋਵੇਗੀ। ਅਮਰੀਕਾ ਵੀ ਇਹਨਾਂ ਦੀ ਮਦਦ ਕਰ ਰਿਹਾ ਹੈ। ਬਹੁਤ ਸਾਰੇ ਲੋਕ ਇਸ ਪ੍ਰੋਜੈਕਟ ਨੂੰ ਸਪੋਰਟ ਕਰ ਰਹੇ ਨੇ ਔਰ ਬਹੁਤ ਜਲਦ ਆਪਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਵੀ ਫਿਲਮ ਦੇਖਣ ਨੂੰ ਮਿਲ ਸਕਦੀ ਹੈ। ਇਹ ਸਾਰੇ ਵੀਡੀਓ, ਇਸ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਹਾਨੂੰ ਚਾਹੀਦੀ ਹੋਵੇ ਤਾਂ ਤੁਸੀਂ Dr rajwant singh ਲਿਖਿਓ YouTube ਦੇ ਉੱਤੇ ਜਾ ਕੇ ਔਰ ਤੁਹਾਨੂੰ ਇਹਨਾਂ ਦਾ ਚੈਨਲ ਮਿਲ ਜੂਗਾ। ਉੱਥੇ ਜਾ ਕੇ ਤੁਸੀਂ ਇਹਨਾਂ ਦੇ ਵੀਡੀਓ ਵੀ ਦੇਖ ਸਕਦੇ ਜੇ। ਪਰ ਆ ਜਿਹੜਾ ਵੀਡੀਓ ਤੁਹਾਨੂੰ ਮੈਂ ਦਿਖਾਇਆ, ਇਹ ਵੀਡੀਓ ਮੈਨੂੰ ਇਹਨਾਂ ਦੇ ਕਿਤੇ ਚੈਨਲ ਤੇ ਨਹੀਂ ਦਿਸਿਆ, ਪਰ ਇਹ ਵੀਡੀਓ ਵਾਇਰਲ ਹੋਇਆ। ਇਹ ਜਿਹੜਾ ਵੀਡੀਓ ਸੀ ਸਾਡੇ ਤੱਕ ਕਿਸੇ ਨੇ ਸ਼ੇਅਰ ਕਰਕੇ ਪਹੁੰਚਾਇਆ ਸੀ, ਇਸ ਕਰਕੇ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਵੀਡੀਓ ਬਣਾ ਕੇ ਇਹਨਾਂ ਦੀ ਸਾਰੀ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਸਨ। ਸੋ Dr rajwant singh ji ਦੇ ਬਾਰੇ ਜੇ ਤੁਹਾਨੂੰ ਨਹੀਂ ਪਤਾ ਸੀ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਹੁਣ ਇਸ ਤੋਂ ਇਲਾਵਾ ਤੁਹਾਨੂੰ ਅਗਲੀ ਖਬਰ ਦੱਸਦੇ, ਦੀਪ ਸਿੱਧੂ ਦਾ ਅੱਜ ਦੀ ਤਰੀਕ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦੀਪ ਸਿੱਧੂ ਦੀ ਫੈਨ ਫੋਲੋਇੰਗ ਦਿਨਾਂ ਦੇ ਵਿੱਚ ਲੱਖਾਂ ਦੇ ਵਿੱਚ ਪਹੁੰਚ ਗਈ ਸੀ। ਇਸੇ ਪ੍ਰਕਾਰ ਦੇ ਨਾਲ ਜਿਹੜੀਆਂ ਸਰਕਾਰਾਂ ਸੀ ਉਹ ਦੀਪ ਸਿੱਧੂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸਨ, ਪਰ ਦੀਪ ਸਿੱਧੂ ਨੇ ਦਿਨਾਂ ਦੇ ਵਿੱਚ ਹੀ ਇੰਨੀ ਤਰੱਕੀ ਹਾਸਲ ਕਰ ਲਈ। ਪਰ ਦੀਪ ਸਿੱਧੂ ਦੇ ਬਾਰੇ ਉਹਨਾਂ ਦੇ ਹੀ ਜੋੜੀਦਾਰ ਜੇਕਰ ਇਸ ਪ੍ਰਕਾਰ ਦੀਆਂ ਗੱਲਾਂ ਕਹਿਣ ਤਾਂ ਸਾਰਿਆਂ ਨੂੰ ਫਰਕ ਪੈਣਾ ਚਾਹੀਦਾ ਹੈ।
ਜਰਨੈਲ ਸਿੰਘ ਉਹਨਾਂ ਨੇ ਕਰੇ ਨੇ।
ਬਿਲਕੁਲ, ਉਹ ਇੰਡੀਅਨ ਸਟੇਟ ਨਾਲ ਪੂਰਾ ਲੜਨ ਦੇ ਮੂਡ 'ਚ ਸੀ। ਮੈਂ ਅੱਜ ਦੱਸਣ ਲੱਗਿਆ ਪਹਿਲੀ ਵਾਰ, ਉਹ ਕਾਬਲ ਕੰਧਾਰ ਜਾਣਾ ਚਾਹੁੰਦਾ ਸੀ। ਹੋਰ ਦੱਸੋ ਕਿਵੇਂ? ਉਹ ਛੱਡ ਦੇਣਾ ਚਾਹੁੰਦਾ ਸੀ ਇਸ ਦੇਸ਼ ਨੂੰ, ਤਾਲਿਬਾਨ ਨਾਲ ਗੱਲਬਾਤ ਕਰਨੀ ਚਾਹੁੰਦਾ ਸੀ। ਹੋਰ ਦੱਸੋ? ਮੈਂ ਅਕਾਲ ਤਖਤ ਸਾਹਿਬ ਤੇ ਖੜ ਕੇ ਜਾ ਕਹਿਣ ਨੂੰ ਇਹ ਗੱਲ ਤਿਆਰ ਹੈ, ਮੈਂ ਸੰਤ ਜਰਨੈਲ ਸਿੰਘ ਹੋਣਾਂ ਵਾਂਗ ਖੜ ਕੇ ਸਾਹਮਣੇ ਲੜੂੰਗਾ ਇੰਡੀਅਨ ਸਟੇਟ।
ਮਿਲਾਂਗੇ ਇੱਕ ਹੋਰ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਸਾਡੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਇਹ ਵਾਲਾ QR code ਹੈ ਜਾਂ ਵੀਡੀਓ ਦੇ ਥੱਲੇ ਇੱਕ ਛੋਟਾ ਜਿਹਾ ਸੁਪਰ thanks donate ਕਰ ਦਿਓ। ਸੋ ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।